ਤੇ ਗਰਾਉਂਡ ਬਾਰੇ ਦੱਸ ਮਾੜਾ ਮੋਟਾ ਵੀ ਕੀ ਕੀ ਚੀਜ਼ਾਂ ਨੇ।
ਪਹਿਲਾਂ ਤਾਂ ਮੇਰੇ ਫਰੈਂਡ ਦਾ ਇਹਦੇ ਨਾਲ ਸਾਡਾ ਬਹੁਤ ਪਿਆਰ ਆ, ਬਹੁਤ ਟਾਈਮ ਤੋਂ, ਅੱਜ ਤੋਂ ਨਹੀਂ ਬਹੁਤ ਟਾਈਮ ਤੋਂ ਪਿਆਰ ਆ।
ਹੂੰ
ਇਹ ਆਪਾਂ ਨੂੰ ਬਹੁਤ ਗਾਈਡ ਵੀ ਬਾਈ ਕਰਦਾ, ਇਦਾਂ ਦੀ ਗੱਲ ਨਹੀਂ ਹੈਗੀ।
ਹੂੰ ਧੰਨਵਾਦ ਧੰਨਵਾਦ ਯਾਰ ਤੇਰਾ।
ਤੇ ਅਸੀਂ ਮੈਂ ਇਹਨੂੰ ਪਹਿਲਾਂ ਵੀ ਇੱਕ ਵਾਰੀ ਕਹਿੰਦਾ ਕਹਿੰਦਾ ਰਹਿ ਗਿਆ, ਜਦੋਂ ਇਹਦੇ ਮੈਂ ਬਲੌਗ ਦੇਖੇ ਤੇ ਮੈਨੂੰ ਬਹੁਤ ਵਧੀਆ ਲੱਗਿਆ।
ਹੂੰ
ਅੱਜ ਵੀ ਮੈਂ ਦੇਖੀ ਜਾਂਦਾ ਸੀਗਾ, ਮੈਂ ਕੰਮ ਦੇ ਨਾਲ ਨਾਲ ਇਹਦਾ ਬਾਈ ਦਾ ਆਪਣੇ ਦਾ, ਤੇ ਇਹਨੇ ਮੈਨੂੰ ਕਾਲ ਕੀਤੀ ਵੀ ਕਹਿੰਦਾ ਇਦਾਂ ਕਰਕੇ ਵੀ ਆਪਾਂ ਬਲੌਗ ਬਣਾਉਣਾ।
ਹੂੰ
ਮੈਂ ਕਿਹਾ ਵੀ ਸਾਡੇ ਪਿੰਡ ਚ ਆਓ, ਵੀ ਤੁਹਾਨੂੰ ਵੀ ਉਸਤਾਦ ਮਿਲੂਗਾ, ਤੁਸੀਂ ਜਾ ਕੇ ਪਿੰਡ ਆਪਣੇ ਵੀ ਦੱਸੋਗੇ ਵੀ ਇੱਥੇ ਪਹਿਲੀ ਗੱਲ ਮੇਨ ਆ ਵੀ ਨਸ਼ਿਆਂ ਤੋਂ ਦੂਰ ਵਾਸਤੇ ਇੱਥੇ ਗਰਾਊਂਡ ਆ।
ਹੂੰ ਹਾਂ ਹੂੰ ਹੂੰ ਗਰਾਊਂਡ ਆ।
ਨਹੀਂ ਇਹ ਕਿਸੇ ਪਿੰਡਾਂ ਦੇ ਵਿੱਚ ਬਹੁਤ ਇਹ ਚੀਜ਼ਾਂ ਘੱਟ ਹੁੰਦੀਆਂ।
ਹਾਂ, ਗਰਾਊਂਡ ਹੈ ਨਹੀਂ, ਸਹੀ ਗੱਲ ਆ, ਮੁੱਕੀ ਪਈ ਆ।
ਜੇ ਆਪਾਂ ਜੇ ਬੱਚੇ ਨੂੰ ਵੀ ਜੋੜਨਾ ਹੋਵੇ, ਉਹਨੂੰ ਵੀ ਇੱਕ ਉਹਦੇ ਕਹਿਣੇ ਕੋਈ ਲਾਲਚ ਦੇਣਾ ਪੈਂਦਾ, ਫੇਰ ਹੀ ਆ ਕੇ ਜੁੜੂਗਾ।
ਸਹੀ ਗੱਲ ਆ, ਟੌਫੀ ਦਾ ਲਾਲਚ ਦਾ, ਹਾਂ ਹਾਂ, ਫੇਰ ਹੀ ਨਾਲ ਜੁੜਦਾ।
ਹੁਣ ਇੱਥੇ ਸਾਰੇ ਜੇ ਹਨਾ ਤੇ ਕੋਚ ਆ ਤੇ ਨਾਲ ਉਹਨਾਂ ਨੂੰ ਵੀ ਸਾਰੀ ਸਹੂਲਤ ਫ੍ਰੀ ਆਫ ਕਾਸਟ ਆ, ਚਾਹੇ ਬੂਟ ਆ, ਚਾਹੇ ਵਰਦੀ ਆ, ਚਾਹੇ ਲਿਜਾਣ ਦਾ ਟੂਰਨਾਮੈਂਟ ਲਿਜਾਣਾ ਜਾਂ ਕਿਤੇ ਵੀ ਲੈ ਜਾਣਾ, ਉਹ ਸਾਰਾ ਕੁਝ ਇਹਨਾਂ ਦੇ ਆਪਣੇ ਸਰਪੰਚ ਸਾਹਿਬ ਦੇ ਨਾਲ ਡਿਪੈਂਡ ਕਰਕੇ, ਇਹਨਾਂ ਦਾ ਸਹਿਯੋਗ ਕਰਕੇ ਸਾਰਾ ਕੁਝ ਫ੍ਰੀ ਆ।
ਹਾਂ, ਠੀਕ ਆ। ਹੂੰ ਹਾਂ, ਵਧੀਆ ਬੜੀ ਵਧੀਆ ਬਣਾਇਆ ਵਾ ਸਾਰਾ ਕੁਝ ਸਿਸਟਮ।
ਹਾਂਜੀ, ਇਹ ਨਹੀਂ ਹੈ ਵੀ ਇਕੱਲਾ ਪਿੰਡ ਦਾ ਹੀ ਕਰ ਸਕਦਾ ਪ੍ਰੈਕਟਿਸ, ਸਾਰਿਆਂ ਵਾਸਤੇ ਹੀ ਆ।
ਹਾਂ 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 ਵੀ ਆਪਣੇ ਨਾਲ ਦੇ ਪਿੰਡ ਪੁੰਡ ਵਾਲੇ, ਮੀਨੀਆਂ ਪਿੰਡ ਵਾਲੇ ਆਪਣੇ ਭਰਾ, ਤੁਸੀਂ ਵੀ ਆ ਸਕਦੇ ਆ ਬਾਈ।
ਨਾਲ ਦੇ ਪਿੰਡ ਤੋਂ ਵੀ ਆ ਕੇ ਪ੍ਰੈਕਟਿਸ ਕਰ ਸਕਦਾ,
ਮੱਲੇ ਮੁੱਲੇ ਡੱਲੇ ਡੁੱਲੇ ਜਿਹੜਾ ਮਰਜ਼ੀ ਤੋਂ ਜਿਹੜਾ ਬੰਦਾ ਆ ਸਕਦਾ ਤੱਕ ਆ ਆ ਜਾਵੇ ਬਾਈ।
ਆ ਸਕਦਾ। ਇਹ ਨਹੀਂ ਹੈ ਵੀ ਇਕੱਲਾ ਅਮੀਰ ਬੰਦਾ ਹੀ ਆਊਗਾ, ਸਾਰਿਆਂ ਵਾਸਤੇ ਇੱਕ ਆ।
ਹਾਂ ਹੂੰ
ਪਰ ਇਹ ਨਹੀਂ ਹੈ ਵੀ ਆ ਕੇ ਵੀ ਇੱਥੇ ਵਰਦੀ ਲੈ ਲਈ ਅਸੀਂ ਘਰੇ ਬਹਿ ਗਏ, ਪਰ ਇਹ ਚੀਜ਼ ਨਹੀਂ ਵੀ ਸਾਰਾ ਆਓ ਪ੍ਰੈਕਟਿਸ ਕਰੋ ਮਨ ਲਾ ਕੇ, ਤੁਹਾਡੇ ਮੈਡਲ ਵੀ ਆਉਣਗੇ ਤੇ ਆਏ ਵੀ ਆ।
ਹਾਂ, ਆਏ ਨਹੀਂ ਹੈਗਾ। ਹੂੰ ਹਾਂ ਹੂੰ
ਆਪਾਂ ਜੇ ਕੋਚ ਸਾਹਿਬ ਨਾਲ ਗੱਲ ਕਰਨੀ, ਉੱਥੇ ਆਪਾਂ ਤੁਹਾਨੂੰ ਗਰਾਊਂਡ ਵੀ ਦਿਖਾ ਸਕਦੇ ਹਾਂ, ਬਹੁਤ ਤੁਸੀਂ ਦੇਖੋਗੇ।
ਹੂੰ ਹੂੰ ਉਹ ਵੀ ਦਿਖਾਵਾਂਗੇ ਆਪਾਂ ਗਰਾਊਂਡ ਵੀ। ਚੱਕ ਦੋ ਚੱਕ ਦੋ ਮੁੰਡਿਓ,
ਤੁਹਾਡੀ ਫੋਟੋ ਆ ਜਾਣੀ ਹੈ। ਨਹੀਂ ਨਹੀਂ, ਆ ਦਿਖਾਓ ਮਾੜਾ ਜਿਹਾ ਉਧਰ ਨੂੰ।
ਕਿੱਟਾਂ ਕੁੱਟਾਂ ਜਵਾਕਾਂ ਨੂੰ ਦਿੰਦੇ ਆ ਕਿ ਨਹੀਂ ਦਿੰਦੇ ਆਪਾਂ ਬਸ ਪੁੱਛ ਲਈਏ ਇੱਕ ਵਾਰ, ਫਿਰ ਆਪਾਂ ਸੱਥਾਂ ਵੱਲ ਨੂੰ ਹੋਣਾ ਮਿੱਤਰਾ।
ਰੈਡੀ।
ਹਾਂ ਹਾਂ, ਜ਼ਰੂਰ, ਸਾਰਾ ਪਿੰਡ ਦਿਖਾਓ।
ਆ ਜਾ ਫਿਰ ਬਈ ਰੁਪਿੰਦਰਾ, ਖਿੱਚ ਕੇ ਥੋੜਾ ਜਿਹਾ ਤੇਜ਼ ਆਇਆ ਕਰ, ਮੈਂ ਹੌਲੀ ਹੋ ਜਾਣਾ। ਕੋਚ ਸਾਹਿਬ ਸਤਿ ਸ੍ਰੀ ਅਕਾਲ ਜੀ, ਕੈਮੋ ਮਹਾਰਾਜ।
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਵਧੀਆ ਜੀ।
ਲੈ ਵੀ ਤੁਹਾਨੂੰ ਕੋਚ ਨਾਲ ਵੀ ਮਿਲਾਤਾ ਆਪਾਂ, ਤੇ ਕੋਚ ਉਹਨਾਂ ਤੋਂ ਪੁੱਛਾਂਗੇ ਆਪਾਂ, ਆਪਣੇ ਕੋਚ ਸਾਹਿਬ ਚੱਕਰ ਪਿੰਡ ਦੇ, ਇਹਨਾਂ ਤੋਂ ਪੁੱਛਦੇ ਆ ਆਪਾਂ ਬਈ ਜਵਾਕਾਂ ਨੂੰ ਜੀ ਤੁਸੀਂ ਕਿੱਟਾਂ ਕੁੱਟਾਂ ਫੁੱਲ ਰੈਡੀ ਰੱਖਦੇ ਆ ਪੂਰੀਆਂ ਕਿ ਨਹੀਂ ਰੱਖਦੇ?
ਹਾਂ ਬਾਈ, ਹਾਂ ਬਾਈ, ਟਾਈਮ ਸਿਰ ਪੂਰੀਆਂ ਰੈਡੀ ਹੁੰਦੀਆਂ, ਠੀਕ ਹੈ। ਆਰਡਰ ਵਗੈਰਾ ਪਹਿਲਾਂ ਐਡਵਾਂਸ ਤੇ ਕੋਈ ਵੀ ਵਰਦੀ ਪਾੜਦੀ ਆ, ਜਵਾਕ ਕਹਿੰਦਾ ਤਾਂ ਤੁਰੰਤ ਹੀ ਉਹਨਾਂ ਨੂੰ ਵਰਦੀ ਮਿਲਦੀ, ਤੁਰੰਤ ਹੀ ਮਿਲਦੀ ਆ ਬਾਈ।
ਹਾਂਜੀ ਹਾਂਜੀ, ਤੁਰੰਤ ਹੀ ਵਰਦੀ ਮਿਲਦੀ ਆ। ਲੈ ਵੀ ਵਰਦੀ ਪਾਟਰ ਮਾੜੀ ਜੀ ਪਾਟ ਜੇ ਕੋਚ ਸਾਹਿਬ ਕਹਿੰਦੇ ਉਹਦੀ ਵਰਦੀ ਕਹਿੰਦੇ ਨਵੀਂ ਦਿੱਤੀ ਜਾਂਦੀ ਆ।
A to Z by facility ਆ ਇੱਥੇ, ਕੋਈ ਵੀ ਬੱਚਾ ਆ ਕੇ ਟ੍ਰੇਨਿੰਗ ਕਰ ਸਕਦਾ ਸਾਡੇ।
ਹਾਂਜੀ ਹਾਂਜੀ। ਵੀ ਬਾਹਰਲਾ ਪਿੰਡ ਦਾ।
ਹਾਂ, ਲਾਗੇ ਪਿੰਡ ਤੋਂ ਵੀ, ਲੋਪੋ ਤੋਂ ਵੀ ਆਉਂਦੇ ਸਾਡੇ ਕੋਲ, ਮੱਲੇ ਤੋਂ ਵੀ ਆਉਂਦੇ ਆ।
ਲੈ ਵੀ ਗੁਰਵਿੰਦਰ ਨੇ ਸੱਚ ਦੱਸਿਆ ਸੀਗਾ ਮਿੱਤਰਾ, ਕਹਿੰਦਾ ਵੀ ਬਾਹਰਲੇ ਬੰਦੇ ਵੀ ਆ ਸਕਦੇ ਤੇ ਬੰਦੇ ਆਉਂਦੇ ਵੀ ਆ ਵੀ ਬਾਹਰੋਂ ਖੇਡਣ।
ਹਾਂਜੀ, ਤੇ ਇੱਧਰ ਸਾਡੀ ਬਾਕਸਿੰਗ ਰਿੰਗ ਆ, ਬਾਕਸਿੰਗ ਰਿੰਗ 'ਚ ਤਕਰੀਬਨ ਸਾਡੇ ਲੁਧਿਆਣੇ ਤੋਂ ਬੱਚੇ ਆਉਂਦੇ।
ਠੀਕ ਹੈ ਜੀ।
ਹਾਂਜੀ, ਟ੍ਰੇਨਿੰਗ ਕਰਨ ਵਾਸਤੇ ਹਫ਼ਤਾ ਮਹੀਨਾ ਲਈ।
ਤੇ ਗਰਾਊਂਡ ਦੀ ਸਫਾਈ ਸਫੂਈ ਵੀ ਤੁਸੀਂ ਉਹ ਕਿੰਨੇ ਕੁ ਟਾਈਮ ਬਾਅਦ ਕਰਦੇ ਜੀ ਘਾਹ ਘੂਹ ਦੀ?
ਤਕਰੀਬਨ ਸਫਾਈ ਤਾਂ ਪੰਦਰਾਂ ਦਿਨ ਹੀ ਹੋ ਜਾਂਦੀ ਹੈ ਬਾਈ।
ਲੈ ਪੰਦਰਾਂ ਦਿਨਾਂ ਬਾਅਦ ਕਹਿੰਦੇ ਗਰਾਊਂਡ ਘਾਹ ਘੂਹ ਕੱਟ ਦਿੰਦੇ ਆ।
ਠੀਕ ਹੈ ਜੀ। ਤੇ
ਤੇ ਬਾਕੀ ਜੀ ਆਹ ਹਲਡਾ ਹੁਲਡਾ ਜਵਾਕਾਂ ਨੂੰ ਖੇਡਣ ਨੂੰ ਫੁੱਟਬਾਲਾਂ ਫੁੱਟਬਾਲਾਂ ਸਾਰਾ ਕੁਝ ਤੁਹਾਡੇ ਕੋਲ ਇੱਥੇ ਮਿਲਦਾ ਵਾ?
ਉਹ ਹਾਂਜੀ ਹਾਂਜੀ ਸਾਡੀ ਬਾਈ ਮੈਨੇਜਮੈਂਟ ਆ, ਉਹ ਮੈਨੇਜਮੈਂਟ ਸਾਡੀ ਬਾਹਰ ਆ ਜਿਹੜੀ ਚਲਾ ਰਹੀ ਹੈ ਅਕੈਡਮੀ, ਤੇ ਬਲਦੇਵ ਐਂਡ ਅਜਮੇਰ ਅੰਕਲ ਉਹਨਾਂ ਨਾਲ, ਤੇ ਉਹ ਜਿਨ੍ਹਾਂ ਨੇ ਪਿੰਡ ਦਾ ਕੰਮ ਕਰਵਾਇਆ, ਤੁਸੀਂ ਸੁਣਿਆ ਹੀ ਹੋਊਗਾ, ਜਿਨ੍ਹਾਂ ਨੇ ਸਾਰਾ ਪਿੰਡ ਦਾ ਕੰਮ ਕਰਵਾਇਆ, ਉਹ ਅਕੈਡਮੀ ਚਲਾ ਰਹੇ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਆਹ ਸੁਣਿਆ ਪਹਿਲਾਂ ਆਪਾਂ, ਹਾਂ ਸੁਣਿਆ ਸੁਣਿਆ ਪਹਿਲਾਂ ਆਪਾਂ।
ਇਹ ਅਕੈਡਮੀ ਦੋ ਹਜ਼ਾਰ ਸੱਤ ਤੋਂ ਚੱਲ ਰਹੀ ਹੈ।
ਦੋ ਹਜ਼ਾਰ ਸੱਤ ਤੋਂ ਅਕੈਡਮੀ ਚੱਲ ਰਹੀ ਹੈ। ਆਪਾਂ ਇਹੀ ਸਵਾਲ ਪੁੱਛਣਾ ਸੀਗਾ ਇਹਨਾਂ ਤੋਂ ਪਹਿਲਾਂ ਤੇ ਇਹਨਾਂ ਨੇ ਦੱਸਤਾ ਆਪ ਹੀ।
ਹਾਂ।